ਸ਼੍ਰੀ ਮੁਕਤਸਰ ਸਾਹਿਬ ਦੇ ਮੁਕਤਸਰ-ਮਲੋਟ ਰੋਡ ਦੇ ਸੜਕ ਹਾਦਸੇ 'ਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਦੀਪਕ ਮਾਨ ਦੱਸਿਆ ਕਿ ਉਹਨਾਂ ਦੇ ਵੱਲੋਂ ਮੁਕਤਸਰ ਸਾਹਿਬ ਮਲੋਟ ਰੋਡ ਤੇ ਨਿਰਮਾਣ ਕਾਰਜਾਂ ਲਈ ਪਿੰਡ ਚੱਕ ਧੂਹੇਵਾਲ ਵਿਖੇ ਲੁੱਕ ਪਲਾਟ ਬਣਾਇਆ ਹੋਇਆ ਹੈ, ਜਿੱਥੇ ਡਰਾਈਵਰ ਗੁਰਸੇਵਕ ਸਿੰਘ ਵਾਸੀ ਕੋਠੇ ਛੱਪੜੀ ਵਾਲੇ ਹਲਕਾ ਗਿੱਦੜਬਾਹਾ ਟਿੱਪਰ ਟਰੱਕ 'ਚ ਕ੍ਰੈਸ਼ਰ ਭਰ ਕੇ ਮਲੋਟ ਵੱਲ ਜਾ ਰਿਹਾ ਸੀ। ਜਦੋਂ ਉਹ ਕਰੀਬ 8:30 ਵਜੇ ਪਿੰਡ ਮਹਿਰਾਜ ਵਾਲਾ ਦੀ ਦਾਣਾ ਮੰਡੀ ਨਜ਼ਦੀਕ ਪੁੱਜਾ ਤਾਂ ਮਲੋਟ ਵਾਲੇ ਪਾਸਿਓਂ ਆ ਰਹੀ ਤੇਜ਼ ਰਫ਼ਤਾਰ ਇੱਕ ਨਿੱਜੀ ਕੰਪਨੀ ਦੀ ਬੱਸ ਨੇ ਟਿੱਪਰ ਨੂੰ ਫੇਟ ਮਾਰ ਦਿੱਤੀ, ਜਿਸ ਤੋਂ ਬਾਅਦ ਟਿੱਪਰ ਚਾਲਕ ਆਪਣਾ ਸੰਤੁਲਨ ਖੋ ਬੈਠਾ ਤੇ ਕ੍ਰੈਸ਼ਰ ਦਾ ਭਰਿਆ ਟਿੱਪਰ ਸੜਕ ਤੇ ਵਿਚਕਾਰ ਹੀ ਪਲਟ ਗਿਆ। ਇਸ ਹਾਦਸੇ ਉਪਰੰਤ ਰਾਹਗੀਰਾਂ ਦੇ ਖੇਤਾਂ ਵਿੱਚ ਕੰਮ ਕਰਦੇ ਲੋਕਾਂ ਨੇ ਤੁਰੰਤ ਡਰਾਈਵਰ ਨੂੰ ਟਿੱਪਰ ਵਿੱਚੋਂ ਬਾਹਰ ਕੱਢਿਆ ਤੇ ਇਲਾਜ ਲਈ ਸ੍ਰੀ ਮੁਕਤਸਰ ਸਾਹਿਬ ਸਿਵਲ ਹਸਪਤਾਲ ਪਹੁੰਚਾਇਆ। ਦੱਸਣਾ ਬਣਦਾ ਹੈ ਕਿ ਇਸ ਹਾਦਸੇ 'ਚ ਉਹਨਾਂ ਟਿੱਪਰ ਟਰੱਕ ਦਾ ਕਾਫੀ ਨੁਕਸਾਨ ਹੋਇਆ।
ਬਿੰਦਰ ਸਿੰਘ ਬਾਈ।
ਕੀ ਘਟਨਾ ਹੋਈ ਹੈ?
ਇਹ ਬਾਈ ਜੀ ਆਪਣੇ ਪਲਾਟ ਚੋਂ ਕਾਲਾ ਮਾਲ ਪੈਂਦਾ ਜੀ ਆਪਣਾ ਬੁਰਜੀ, ਗੱਡੀ ਭਰ ਕੇ ਜਾਈ ਜਾਂਦੀ ਸੀਗੀ ਤੇ ਇੱਕਦਮ ਗੱਡੀ ਨੇ, ਬੱਸ ਨੇ ਕੋਲ ਦੀ ਲੰਘੀ, ਬੱਸ ਨੇ ਸਾਈਡ ਦਵਾਈ, ਇਹਨੇ ਥੱਲੇ ਲਾਤੀ, ਥੱਲੇ ਲਾਉਂਦਾ ਸਾਰੀ ਜਦੋਂ ਉੱਪਰ ਚੜਾਈ, ਨਾਲ ਦੀ ਨਾਲ ਗੱਡੀ ਪਲਟ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਬਸ ਗੱਡੀ ਦਾ ਤਾਂ ਕਾਫੀ ਨੁਕਸਾਨ ਹੀ ਹੈ ਜੀ, ਬੰਦੇ ਦੇ ਵੀ ਸੱਟਾਂ ਵੱਜੀਆਂ, ਬੰਦਾ ਹਸਪਤਾਲ ਚ ਹੈ ਜੀ ਹੁਣ ਪਤਾ ਲੱਗੂਗਾ।
ਕੀ ਨਾਮ ਹੈ ਡਰਾਈਵਰ ਦਾ ਆਪਣਾ?
ਹਾਂਜੀ, ਡਰਾਈਵਰ ਦਾ ਨਾਮ ਅਵਤਾਰ ਸਿੰਘ ਹੈ ਜੀ।
ਡਰਾਈਵਰ ਦਾ ਕੀ ਨਾਮ ਸੀ? ਠੀਕ ਹੈ।
ਹਾਂ, ਠੀਕ ਹੈ।
ਹਾਂਜੀ ਬਾਈ ਜੀ, ਕੀ ਘਟਨਾ ਹੋਈ ਹੈ? ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਦੀਪਕ ਹੈ, ਆਪਣਾ ਉਰੇ ਲੁੱਕ ਪਲਾਂਟ ਹੈਗਾ ਗਾ ਸ਼ਿਵਮ ਕੰਸਟਰਕਸ਼ਨ ਦੇ ਨਾਮ ਤੇ।
ਕੀ ਘਟਨਾ ਹੋਈ ਹੈ?
ਘਟਨਾ ਜੀ, ਗੱਡੀ ਭਰ ਕੇ ਲੈ ਕੇ ਜਾਂਦਾ ਸੀ ਸਾਡਾ ਡਰਾਈਵਰ, ਅੰਡਰ ਲੋਡ ਸੀ, ਉਹ ਕੋਈ ਬੱਸ ਵਾਲੇ ਨੇ ਸਾਈਡ ਮਾਰਤੀ ਤੇ ਇਹਨੇ ਕੱਚੇ ਤੋਂ ਲਾਈ, ਜਦੋਂ ਚੜਾਈ ਉੱਤੇ ਉੱਥੋਂ ਪਲਟ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਗੱਡੀ ਦਾ ਤਾਂ ਹੁਣ ਆ ਕੇ ਬਾਅਦ ਚ ਪਤਾ ਲੱਗੂਗਾ ਜੀ, ਖੈਰ ਹਜੇ ਬੰਦੇ ਨੂੰ ਹਸਪਤਾਲ ਲੈ ਗਏ।
ਕਿੰਨੀ ਕੁ ਸੱਟਾਂ ਡਰਾਈਵਰ ਦੇ?
ਸੱਟਾਂ ਗੁੰਝਵੀਆਂ ਜ਼ਿਆਦਾ ਨੇ ਜੀ।
ਠੀਕ ਹੈ ਜੀ, ਪੁਲਿਸ ਨੂੰ ਸੂਚਿਤ ਕੀਤਾ ਇਸ ਬਾਰੇ?
ਪੁਲਿਸ ਨੂੰ ਅਜੇ ਕਰਾਂਗੇ ਜੀ, ਅਜੇ ਪਹਿਲਾਂ ਤਾਂ ਇੱਧਰ ਆਏ ਹਾਂ ਜੀ।